ਚੰਗੀ ਸਿਹਤ ਅਤੇ ਵਧੀਆ ਜ਼ਿੰਦਗੀ ਲਈ ਅਜ਼ਮਾਏ ਹੋਏ 50 gharelu nuskhe। ਨੰਬਰ 1, ਸਰੀਰ ਵਿੱਚ ਤਾਜ਼ਾ ਖੂਨ ਬਣਾਉਣ ਦੇ ਲਈ ਅਤੇ ਖੂਨ ਨੂੰ ਗਾੜ੍ਹਾ ਹੋਣ ਤੋਂ ਬਚਾਉਣ ਦੇ ਲਈ ਤੁਹਾਨੂੰ ਕੱਚੇ ਲਸਣ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਦੇ ਨਾਲ ਕੋਲੇਸਟ੍ਰੋਲ ਦਾ ਪੱਧਰ ਵੀ ਨੋਰਮਲ ਰਹਿੰਦਾ ਹੈ। ਨੰਬਰ 2, ਰਾਤ ਦੇ ਸਮੇਂ ਸੌਗੀ ਖਾਣ ਦੇ ਨਾਲ ਤੁਹਾਡੀਆਂ ਅੱਖਾਂ ਦੀ ਰੌਸ਼ਨੀ ਵੱਧਦੀ ਆ ਅਤੇ ਤੁਹਾਨੂੰ ਅਨੇਕ ਬਿਮਾਰੀਆਂ ਤੋਂ ਤੁਸੀਂ ਬਚੇ ਰਹਿੰਦੇ ਹੋ। ਨੰਬਰ 3, ਜੇਕਰ ਅਸੀਂ ਅਮਰੂਦ ਦਾ ਸੇਵਨ ਰੋਜ਼ਾਨਾ ਆਪਣੀ ਜ਼ਿੰਦਗੀ ਵਿੱਚ ਕਰੀਏ ਤਾਂ ਇਸ ਦੇ ਨਾਲ ਤੁਹਾਡੇ ਅੰਦਰ ਸੁਸਤੀ ਪੈਦਾ ਨਹੀਂ ਹੋਵੇਗੀ। ਨੰਬਰ 4, ਗਾਜਰ ਦਾ ਸੇਵਨ ਕਰਨ ਦੇ ਨਾਲ ਸਾਡੇ ਚਿਹਰੇ ਦੀਆਂ ਝੁਰੜੀਆਂ ਜੜ੍ਹ ਤੋਂ ਖਤਮ ਹੋ ਜਾਂਦੀਆਂ ਨੇ। ਨਾਲ ਹੀ ਗਾਜਰਾਂ ਅੱਖਾਂ ਦੀ ਰੌਸ਼ਨੀ ਲਈ ਅਤੇ ਕੋਲੇਸਟ੍ਰੋਲ ਦੇ ਪੱਧਰ ਨੂੰ ਨਾਰਮਲ ਰੱਖਣ ਲਈ ਲਾਭਕਾਰੀ ਸਾਬਿਤ ਹੁੰਦੀਆਂ ਨੇ। ਨੰਬਰ 5, ਜੇਕਰ ਰੋਜ਼ਾਨਾ ਸੌਣ ਤੋਂ ਪਹਿਲਾਂ ਸ਼ਹਿਦ ਦਾ ਸੇਵਨ ਕਰਦੇ ਹੋ ਤਾਂ ਤੁਹਾਨੂੰ ਨੀਂਦ ਚੰਗੀ ਆਉਂਦੀ ਆ। ਨੰਬਰ 6, ਜੇਕਰ ਅਸੀਂ ਲੋੜ ਤੋਂ ਜ਼ਿਆਦਾ ਆਪਣੀ ਜ਼ਿੰਦਗੀ ਵਿੱਚ ਸੋਚਦੇ ਹਾਂ ਤਾਂ ਅਸੀਂ ਉਮਰ ਤੋਂ ਪਹਿਲਾਂ ਹੀ ਬੁੱਢੇ ਨਜ਼ਰ ਆਉਣ ਲੱਗ ਜਾਂਦੇ ਹਾਂ। ਨੰਬਰ 7, ਜੇਕਰ ਅਸੀਂ ਦੁੱਧ ਦੇ ਨਾਲ ਲਗਾਤਾਰ ਖੰਜੂਰਾਂ ਖਾ ਲਈਏ ਤਾਂ ਸਾਡੀ ਭੁੱਲਣ ਦੀ ਬਿਮਾਰੀ ਬਿਲਕੁਲ ਠੀਕ ਹੋ ਜਾਵੇਗੀ। ਨਾਲ ਹੀ ਖੰਜੂਰਾਂ ਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਇਆ ਜਾਂਦਾ, ਤਾਂ ਇਹ ਹੱਡੀਆਂ ਲਈ ਵੀ ਚੰਗੀਆਂ ਨੇ। ਨੰਬਰ 8, ਸੌਣ ਤੋਂ ਪਹਿਲਾਂ ਜੇਕਰ ਅਸੀਂ ਅਦਰਕ ਦਾ ਸੇਵਨ ਕਰ ਲਈਏ ਤਾਂ ਸਾਡਾ ਪੇਟ ਬਾਹਰ ਨੂੰ ਨਹੀਂ ਨਿਕਲਦਾ, ਪਰ ਜੇਕਰ ਤੁਹਾਡੀ ਤਸੀਰ ਗਰਮ ਆ ਤਾਂ ਇਸ ਦਾ ਸੇਵਨ ਭੁੱਲ ਕੇ ਵੀ ਨਾ ਕਰੋ। ਨੰਬਰ 9, ਜੇਕਰ ਰਸੋਈ ਵਿੱਚ ਕੀੜੀਆਂ ਦਿਖਾਈ ਦੇਣ ਤਾਂ ਉਹਨਾਂ ਦੇ ਉੱਪਰ ਥੋੜ੍ਹਾ ਜਿਹਾ ਸੁੱਕਾ ਕਣਕ ਦਾ ਆਟਾ ਛਿੜਕ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਕੀੜੀਆਂ ਰਸੋਈ ਵਿੱਚ ਨਹੀਂ ਆਉਣਗੀਆਂ। ਨੰਬਰ 10, ਜੇਕਰ ਤੁਸੀਂ ਹਰੀਆਂ ਸਬਜ਼ੀਆਂ ਨੂੰ ਜ਼ਿਆਦਾ ਸਮੇਂ ਤੱਕ ਸਟੋਰ ਕਰਕੇ ਰੱਖਣਾ ਚਾਹੁੰਦੇ ਹੋ ਅਤੇ ਉਹਨਾਂ ਨੂੰ ਤਾਜ਼ਾ ਰੱਖਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਪਲਾਸਟਿਕ ਦੇ ਲਿਫਾਫੇ ਦੇ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਉਹ ਲੰਬੇ ਸਮੇਂ ਤੱਕ ਤਾਜ਼ੀਆਂ ਰਹਿਣਗੀਆਂ। ਨੰਬਰ 11, ਰਾਤ ਨੂੰ ਸੌਣ ਤੋਂ ਪਹਿਲਾਂ 2 ਹਰੀਆਂ ਇਲਾਇਚੀਆਂ ਚੱਬ ਕੇ ਪੈ ਜਾਓ ਅਤੇ ਫਿਰ ਥੋੜ੍ਹਾ ਜਿਹਾ ਕੋਸਾ ਪਾਣੀ ਪੀ ਲਓ, ਤੁਹਾਨੂੰ ਨੀਂਦ ਬਹੁਤ ਚੰਗੀ ਆਵੇਗੀ। ਨੰਬਰ 12, ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਪਾਣੀ ਜ਼ਰੂਰ ਪੀਓ। ਇਸ ਤਰ੍ਹਾਂ ਕਰਨ ਦੇ ਨਾਲ ਸਾਡਾ ਖਾਧਾ ਹੋਇਆ ਖਾਣਾ ਜਲਦੀ ਹਾਜ਼ਮ ਹੋ ਜਾਂਦਾ ਹੈ। ਨੰਬਰ 13, ਜੇਕਰ ਤੁਹਾਡੀ ਰੋਟੀ ਗਰਮ ਹੈ ਤਾਂ ਇਸਨੂੰ ਭੁੱਲ ਕੇ ਵੀ ਦਹੀਂ ਦੇ ਨਾਲ ਨਾ ਖਾਓ, ਇਹ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਸਾਬਿਤ ਹੋ ਸਕਦਾ ਹੈ। ਨੰਬਰ 14, ਜੇਕਰ ਤੁਸੀਂ ਆਪਣੀਆਂ ਅੱਖਾਂ ਦੀ ਰੌਸ਼ਨੀ ਨੂੰ ਤੇਜ਼ ਕਰਨਾ ਚਾਹੁੰਦੇ ਹੋ ਤਾਂ ਆਪਣੇ ਅੰਗੂਠੇ 'ਤੇ ਸਰ੍ਹੋਂ ਦੇ ਤੇਲ ਦੀ ਮਾਲਿਸ਼ ਜ਼ਰੂਰ ਕਰੋ। ਇਸ ਦੇ ਨਾਲ ਤੁਹਾਡੀ ਅੱਖਾਂ ਦੀ ਰੌਸ਼ਨੀ ਤੇਜ਼ ਹੋ ਜਾਵੇਗੀ। ਨੰਬਰ 15, ਫਰਿੱਜ ਦੇ ਪਾਣੀ ਦੇ ਨਾਲੋਂ ਜੇਕਰ ਤੁਸੀਂ ਘੜੇ ਦੇ ਪਾਣੀ ਦਾ ਸੇਵਨ ਕਰਦੇ ਹੋ ਤਾਂ ਤੁਹਾਡੀ ਗੈਸ ਦੀ ਸਮੱਸਿਆ ਬਹੁਤ ਜਲਦੀ ਦੂਰ ਹੋ ਸਕਦੀ ਆ। ਨੰਬਰ 16, ਜੇਕਰ ਤੁਹਾਡੇ ਪੇਟ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੋਵੇ ਤਾਂ ਤੁਸੀਂ ਗਰਮ ਚਾਹ ਨਾਲ ਅਜਵਾਇਣ ਖਾ ਸਕਦੇ ਹੋ ਅਤੇ ਇਸ ਤਰ੍ਹਾਂ ਕਰਨ ਦੇ ਨਾਲ ਦਰਦ ਮਿੰਟਾਂ ਵਿੱਚ ਹੀ ਤੁਹਾਡਾ ਦੂਰ ਹੋ ਜਾਵੇਗਾ। ਨੰਬਰ 17, ਜੇਕਰ ਅਸੀਂ ਕੱਟੇ ਹੋਏ ਬਚੇ ਪਿਆਜ਼ ਨੂੰ ਅਗਲੇ ਦਿਨ ਤੱਕ ਰੱਖ ਦਿੰਦੇ ਹਾਂ ਤਾਂ ਤੁਸੀਂ ਸਾਵਧਾਨ ਹੋ ਜਾਓ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਪੇਟ ਦੀਆਂ ਕਈ ਭਿਆਨਕ ਬਿਮਾਰੀਆਂ ਲੱਗ ਸਕਦੀਆਂ ਨੇ। ਤਾਂ ਪਿਆਜ਼ ਨੂੰ ਕੱਟ ਕੇ ਉਸੇ ਟਾਈਮ ਹੀ ਵਰਤੋ, ਉਸ ਤੋਂ ਬਾਅਦ ਨਾ ਰੱਖੋ। ਨੰਬਰ 18, ਜੇਕਰ ਸਾਡੇ ਵਾਲਾਂ ਦੇ ਵਿੱਚ ਗੰਜਾਪਨ ਹੋਵੇ ਤਾਂ ਤੁਹਾਨੂੰ ਧਨੀਏ ਦਾ ਰਸ ਉਸ ਜਗ੍ਹਾ 'ਤੇ ਲਗਾਉਣਾ ਚਾਹੀਦਾ ਹੈ। ਇਸ ਦੇ ਨਾਲ ਤੁਹਾਡੇ ਵਾਲ ਆਉਣੇ ਸ਼ੁਰੂ ਹੋ ਜਾਣਗੇ। ਨੰਬਰ 19, ਰੋਜ਼ਾਨਾ ਕੱਚਾ ਪਿਆਜ਼ ਖਾਣ ਦੇ ਨਾਲ ਸਾਡੇ ਸਰੀਰ ਅੰਦਰ ਤਾਜ਼ਾ ਖੂਨ ਬਣਦਾ ਹੈ। ਇਸ ਦੇ ਨਾਲ ਅੱਖਾਂ ਦੀ ਰੌਸ਼ਨੀ ਵੀ ਤੇਜ਼ ਹੁੰਦੀ ਆ। ਨੰਬਰ 20, ਰੋਜ਼ਾਨਾ ਰੋਟੀ ਤੋਂ ਬਾਅਦ ਗੁੜ ਜ਼ਰੂਰ ਖਾਣਾ ਚਾਹੀਦਾ ਹੈ, ਇਸ ਨਾਲ ਸ਼ੂਗਰ ਵਰਗੀ ਬਿਮਾਰੀ ਤੋਂ ਤੁਸੀਂ ਬਚੇ ਰਹਿੰਦੇ ਹੋ। ਨੰਬਰ 21, ਰਾਤ ਦੇ ਸਮੇਂ ਕਾਲੇ ਛੋਲਿਆਂ ਨੂੰ ਭਿਉਂ ਕੇ ਰੱਖ ਦਿਓ ਅਤੇ ਸਵੇਰੇ ਇਹਨਾਂ ਨੂੰ ਉਬਾਲ ਲਓ ਅਤੇ ਉਬਾਲਣ ਤੋਂ ਬਾਅਦ ਛੋਲੇ ਅਤੇ ਪਾਣੀ ਨੂੰ ਅਲੱਗ-ਅਲੱਗ ਕਰ ਲਿਓ ਅਤੇ ਉਸ ਤੋਂ ਬਾਅਦ ਇਸ ਪਾਣੀ ਨੂੰ ਪੀ ਲਓ। ਇਸ ਦੇ ਨਾਲ ਤੁਹਾਡਾ ਮੋਟਾਪਾ ਬਹੁਤ ਜਲਦੀ ਘੱਟ ਜਾਵੇਗਾ ਅਤੇ ਖੂਨ ਦੀ ਕਮੀ ਵੀ ਪੂਰੀ ਹੋ ਜਾਵੇਗੀ। ਨੰਬਰ 22, ਚਾਹ ਤੋਂ ਬਾਅਦ ਕੁਝ ਸਮਾਂ ਭੁੱਲ ਕੇ ਵੀ ਹਲਦੀ ਦਾ ਸੇਵਨ ਨਾ ਕਰੋ। ਇਸ ਦੇ ਨਾਲ ਤੁਹਾਡੀ ਮੌਤ ਵੀ ਹੋ ਸਕਦੀ ਆ, ਕਿਉਂਕਿ ਆਪਸ ਵਿੱਚ ਜੇਕਰ ਤੁਸੀਂ ਵਿਰੋਧੀ ਭੋਜਨ ਕਰਦੇ ਹੋ ਤਾਂ ਇਸ ਦਾ ਬਹੁਤ ਵੱਡਾ ਨੁਕਸਾਨ ਤੁਹਾਡੇ ਸਰੀਰ ਨੂੰ ਹੁੰਦਾ ਹੈ, ਤਾਂ ਇਸ ਦੀ ਬਚਤ ਰੱਖੋ। ਨੰਬਰ 23, ਚੌਲ ਖਾਣ ਤੋਂ ਬਾਅਦ ਭੁੱਲ ਕੇ ਵੀ ਪਾਣੀ ਨਹੀਂ ਪੀਣਾ ਚਾਹੀਦਾ, ਇਸ ਨਾਲ ਪੇਟ ਫੁੱਲਣ ਦੀ ਸਮੱਸਿਆ ਵੱਧ ਸਕਦੀ ਆ। ਨੰਬਰ 24, ਸਾਨੂੰ ਭੁੱਲ ਕੇ ਵੀ ਕੋਈ ਅਖਬਾਰ ਵਾਲੀ ਚੀਜ਼ ਨਹੀਂ ਖਾਣੀ ਚਾਹੀਦੀ, ਕਿਉਂਕਿ ਜੇਕਰ ਤੁਸੀਂ ਖਾਣ ਵਾਲੀ ਚੀਜ਼ 'ਤੇ ਅਖਬਾਰ ਲਪੇਟ ਦਿੰਦੇ ਹੋ ਤਾਂ ਇਸ ਦੀ ਸਹਾਈ ਤੁਹਾਡੇ ਸਰੀਰ 'ਚ ਜਾਂਦੀ ਹੈ ਅਤੇ ਜੋ ਕਿ ਕੈਂਸਰ ਦਾ ਕਾਰਨ ਬਣ ਸਕਦੀ ਆ। ਇਸ ਲਈ ਜਿੰਨਾ ਹੋ ਸਕੇ ਇਸ ਤੋਂ ਬਚੋ। ਆਪਣੇ ਬੱਚਿਆਂ ਨੂੰ ਵੀ ਅਖਬਾਰ 'ਚ ਵਲੇਟ ਕੇ ਕੁਝ ਨਾ ਦਿਓ, ਸਗੋਂ ਪੂਣੇ ਦੀ ਵਰਤੋਂ ਕਰੋ। ਨੰਬਰ 25, ਪਾਣੀ ਦੀ ਕਮੀ ਨੂੰ ਦੂਰ ਕਰਨ ਦੇ ਲਈ ਵੱਧ ਤੋਂ ਵੱਧ ਖੀਰਾ ਖਾਣਾ ਚਾਹੀਦਾ ਹੈ, ਕਿਉਂਕਿ ਇਸ ਵਿੱਚ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਇਸ ਦੇ ਲਈ ਤੁਸੀਂ ਤਰਬੂਜ਼ ਦਾ ਵੀ ਸੇਵਨ ਕਰ ਸਕਦੇ ਹੋ। ਨੰਬਰ 26, ਜੇਕਰ ਅਸੀਂ ਸੰਤਰੇ ਦੇ ਛਿਲਕੇ ਨੂੰ ਪੀਸ ਕੇ ਉਸ ਦਾ ਪੈਕ ਬਣਾ ਕੇ ਆਪਣੇ ਚਿਹਰੇ 'ਤੇ ਲਗਾਈਏ ਤਾਂ ਸਾਡਾ ਚਿਹਰਾ ਚਮਕਦਾਰ ਬਣ ਜਾਂਦਾ ਹੈ। ਨੰਬਰ 27, ਸਿਰ ਵਿੱਚ ਹੋ ਰਹੀ ਖਾਜ ਨੂੰ ਘੱਟ ਕਰਨ ਲਈ ਅਸੀਂ ਜੈਤੂਨ ਦੇ ਤੇਲ ਨਾਲ ਆਪਣੇ ਵਾਲਾਂ ਵਿੱਚ ਮਾਲਿਸ਼ ਕਰ ਸਕਦੇ ਹਾਂ। ਇਸ ਤੋਂ ਇਲਾਵਾ ਨਰਮ ਸ਼ੈਂਪੂ ਦਾ ਇਸਤੇਮਾਲ ਕਰੋ ਅਤੇ ਵਾਲਾਂ ਦੇ ਉੱਪਰ ਕਲਰ ਜੈਲ ਲਗਾਉਣ ਤੋਂ ਹਮੇਸ਼ਾ ਬਚੋ। ਇਸ ਦੇ ਨਾਲ ਤੁਹਾਡੇ ਵਾਲ ਜਲਦੀ ਹੋਰ ਸਫੈਦ ਹੋ ਜਾਣਗੇ। ਨੰਬਰ 28, ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਪੈਰਾਂ ਦੇ ਉੱਪਰ ਸਰ੍ਹੋਂ ਦੇ ਤੇਲ ਦੀ ਮਾਲਿਸ਼ ਜ਼ਰੂਰ ਕਰੋ। ਇਸ ਦੇ ਨਾਲ ਤੁਹਾਡੀਆਂ ਕਾਫੀ ਬਿਮਾਰੀਆਂ ਦੂਰ ਹੋ ਜਾਣਗੀਆਂ। ਨੰਬਰ 29, ਜੇਕਰ ਤੁਹਾਨੂੰ ਹਿਚਕੀ ਨਾ ਹਟ ਰਹੀ ਹੋਵੇ ਤੇ ਤੁਸੀਂ ਹਿਚਕੀ ਵਾਲੇ ਬੰਦੇ ਨੂੰ ਗੱਲਾਂ ਵਿੱਚ ਉਲਝਾ ਸਕਦੇ ਹੋ। ਇਸ ਦੇ ਨਾਲ ਉਹ ਗੱਲਾਂ ਵਿੱਚ ਖੋ ਜਾਵੇਗਾ ਅਤੇ ਉਸਦੀ ਹਿਚਕੀ ਤੁਰੰਤ ਹੀ ਹਟ ਜਾਵੇਗੀ। ਨੰਬਰ 30, ਸਿਰ ਦਰਦ ਹੋਣ ਤੋਂ ਰਾਹਤ ਪਾਉਣ ਦੇ ਲਈ ਦੁੱਧ ਵਿੱਚ ਹਲਦੀ ਪਾ ਕੇ ਪੀ ਲਓ, ਤੁਹਾਨੂੰ ਦਰਦ ਤੋਂ ਛੁਟਕਾਰਾ ਮਿਲ ਜਾਵੇਗਾ। ਨੰਬਰ 31, ਜ਼ਿਆਦਾ ਨਮਕ ਵਾਲੇ ਭੋਜਨ ਦਾ ਸੇਵਨ ਕਰਨ ਦੇ ਨਾਲ ਤੁਹਾਡਾ ਦਿਲ ਕਮਜ਼ੋਰ ਹੋ ਜਾਂਦਾ ਅਤੇ BP ਬਣਨ ਦੀ ਸਮੱਸਿਆ ਵੀ ਵੱਧ ਸਕਦੀ ਆ। ਨੰਬਰ 32, ਜੇਕਰ ਅਸੀਂ ਨਿੰਬੂ ਦੇ ਉੱਪਰ ਨਮਕ ਲਗਾ ਕੇ ਚੱਟ ਲਈਏ ਤਾਂ ਤੁਹਾਡੀ ਚੱਕਰ ਆਉਣ ਦੀ ਸਮੱਸਿਆ ਹਟ ਜਾਵੇਗੀ। ਨੰਬਰ 33, ਬੱਕਰੀ ਦੇ ਦੁੱਧ ਦੇ ਪੀਣ ਦੇ ਨਾਲ ਅਤੇ ਕੀਵੀ ਫਲ ਦੇ ਨਾਲ ਤੁਹਾਡੇ ਘਟੇ ਹੋਏ ਸੈੱਲ ਜਲਦੀ ਪੂਰੇ ਹੋ ਜਾਂਦੇ ਆ। ਨੰਬਰ 34, ਚਿਹਰੇ ਨੂੰ ਬਹੁਤ ਜ਼ਿਆਦਾ ਚਮਕਦਾਰ ਬਣਾਉਣਾ ਹੈ ਤਾਂ ਰੋਜ਼ਾਨਾ ਆਪਣੇ ਫੇਸ 'ਤੇ ਟਮਾਟਰ ਦਾ ਪੇਸਟ ਲਗਾਓ। ਨੰਬਰ 25, ਜੇਕਰ ਅਸੀਂ ਚਿੱਟੇ ਲੂਣ ਦਾ ਸੇਵਨ ਆਪਣੀ ਜ਼ਿੰਦਗੀ ਵਿੱਚ ਹੱਦ ਤੋਂ ਜ਼ਿਆਦਾ ਕਰਦੇ ਹਾਂ ਤਾਂ ਇਸ ਨਾਲ ਤੁਹਾਡੀਆਂ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ। ਨੰਬਰ 36, ਰੋਜ਼ਾਨਾ ਦੁੱਧ ਦੇ ਨਾਲ ਇੱਕ ਸੇਬ ਖਾਣ ਦੇ ਨਾਲ ਚਿਹਰੇ 'ਤੇ ਨਿਖਾਰ ਆਉਂਦਾ। ਨੰਬਰ 37, ਸ਼ੱਕਰਕੰਦੀ ਖਾਣ ਦੇ ਨਾਲ ਤੁਹਾਡਾ ਰੰਗ ਕਾਲਾ ਹੋ ਜਾਂਦਾ ਹੈ। ਨੰਬਰ 38, ਖਾਣਾ ਖਾਣ ਤੋਂ ਪਹਿਲਾਂ ਜੇਕਰ ਅਸੀਂ ਕੋਈ ਵੀ ਫਲ ਖਾ ਲਈਏ ਤਾਂ ਤੁਹਾਡੇ ਸਰੀਰ ਦੀ ਕਮਜ਼ੋਰੀ ਦੂਰ ਹੋ ਜਾਵੇਗੀ। ਨੰਬਰ 39, ਜ਼ਿਆਦਾ ਕਾਲਾ ਨਮਕ ਖਾਣ ਦੇ ਨਾਲ ਬੀਪੀ ਦੀ ਸਮੱਸਿਆ ਵੱਧ ਸਕਦੀ ਹੈ ਅਤੇ ਦਿਲ ਦਾ ਦੌਰਾ ਪੈਣ ਦਾ ਖਤਰਾ ਵੀ ਵੱਧ ਜਾਂਦਾ ਹੈ। ਨੰਬਰ 40, ਜਿਨ੍ਹਾਂ ਲੋਕਾਂ ਨੂੰ ਹਰ ਰੋਜ਼ ਬਲੱਡ ਘਟਣ ਲੱਗ ਜਾਂਦਾ ਹੈ, ਉਹਨਾਂ ਨੂੰ ਚੁਕੰਦਰ ਅਤੇ ਖੰਜੂਰਾਂ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ 41, ਬੱਚਿਆਂ ਨੂੰ ਜੇਕਰ ਅਸੀਂ ਸੌਣ ਤੋਂ ਪਹਿਲਾਂ ਅਖਰੋਟ ਖਾਣ ਦੇ ਲਈ ਦਈਏ ਤਾਂ ਉਹਨਾਂ ਦੇ ਪੇਟ ਦੇ ਕੀੜੇ ਮਰ ਜਾਂਦੇ ਨੇ। ਨੰਬਰ 42, ਰਾਤ ਨੂੰ ਖੱਬਾ ਹੱਥ ਸਿਰਹਾਣਾ ਲੈ ਕੇ ਸੌਣ ਦੇ ਨਾਲ ਤੁਹਾਡੀ ਲੀਵਰ ਦੀ ਬਿਮਾਰੀ ਦੂਰ ਹੋ ਜਾਂਦੀ ਆ। ਨੰਬਰ 43, ਜੇਕਰ ਤੁਸੀਂ ਸਿਗਰਟ ਨੂੰ ਛੱਡਣਾ ਚਾਹੁੰਦੇ ਹੋ ਤਾਂ ਇੱਕ ਦਾਲ ਚੀਨੀ ਦਾ ਟੁਕੜਾ ਆਪਣੇ ਮੂੰਹ ਵਿੱਚ ਰੱਖ ਲਓ ਤੇ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਸਿਗਰਟ ਪੀਣ ਤੋਂ ਵੀ ਛੁਟਕਾਰਾ ਮਿਲ ਜਾਵੇਗਾ। ਨੰਬਰ 45, ਜੇਕਰ ਤੁਸੀਂ ਬਰੱਸ਼ ਕਰਦੇ ਸਮੇਂ ਕੋਲਗੇਟ ਉੱਪਰ ਥੋੜ੍ਹਾ ਜਿਹਾ ਬੇਕਿੰਗ ਸੋਡਾ ਲਗਾ ਲੈਂਦੇ ਹੋ ਤਾਂ ਤੁਹਾਡੇ ਦੰਦਾਂ ਦਾ ਪੀਲਾਪਨ ਬਹੁਤ ਜਲਦੀ ਖਤਮ ਹੋ ਜਾਵੇਗਾ। ਨੰਬਰ 46, ਸਿੰਕ ਵਿੱਚੋਂ ਚਿਪਚਿਪਾਹਟ ਨੂੰ ਦੂਰ ਕਰਨ ਦੇ ਲਈ ਇੱਕ ਕੱਪ ਸਿਰਕਾ ਅਤੇ ਥੋੜ੍ਹੇ ਜਿਹੇ ਬੇਕਿੰਗ ਸੋਡੇ ਦਾ ਇਸਤੇਮਾਲ ਕਰੋ। ਨੰਬਰ 47, ਜੇਕਰ ਦੁੱਧ ਦੀ ਮਲਾਈ ਵਿੱਚ ਇੱਕ ਚਮਚ ਚੀਨੀ ਪਾ ਕੇ ਫੈਂਟ ਦਿੱਤਾ ਜਾਵੇ ਤਾਂ ਮੱਖਣ ਜ਼ਿਆਦਾ ਮਾਤਰਾ ਵਿੱਚ ਨਿਕਲ ਜਾਂਦਾ ਹੈ। ਨੰਬਰ 48, ਹਰੀ ਮਿਰਚ ਦੀ ਡੰਡੀ ਤੋੜ ਕੇ ਫਰਿੱਜ ਵਿੱਚ ਰੱਖਣ ਦੇ ਨਾਲ ਹਰੀਆਂ ਮਿਰਚਾਂ ਜ਼ਿਆਦਾ ਲੰਬੇ ਸਮੇਂ ਤੱਕ ਤਾਜ਼ਾ ਬਣੀਆਂ ਰਹਿੰਦੀਆਂ ਨੇ। ਨੰਬਰ 48, ਜੇਕਰ ਦਾਲ ਵਗੈਰਾ ਕੁਛ ਵੀ ਪਕਾਉਂਦੇ ਸਮੇਂ ਪ੍ਰੈਸ਼ਰ ਕੁੱਕਰ ਦੇ ਢੱਕਣ ਵਿੱਚੋਂ ਪਾਣੀ ਨਿਕਲਦੇ ਸਮੇਂ ਦਾਲ ਉਬਲਣ ਸਮੇਂ ਕੁੱਕਰ ਦੀ ਸਟੀਲ ਦੀ ਕਟੋਰੀ ਰੱਖ ਦਿਓਗੇ ਤਾਂ ਇਸ ਦੇ ਨਾਲ ਦਾਲ ਵਾਲਾ ਪਾਣੀ ਉਫਣੇਗਾ ਨਹੀਂ ਅਤੇ ਬਾਹਰ ਵੀ ਨਹੀਂ ਆਵੇਗਾ। ਨੰਬਰ 49, ਜੇ ਗੁੰਨਿਆ ਹੋਇਆ ਗਿੱਲਾ ਆਟਾ ਚਿਪਕਾਉਣ ਲੱਗ ਜਾਵੇ ਤਾਂ ਥਾਲੀ ਦੇ ਉੱਪਰ ਘਿਓ ਲਗਾ ਲਓ ਅਤੇ ਫਿਰ ਆਟਾ ਗੁੰਨੋ। ਨੰਬਰ 50, ਗੁੜ ਜਾਂ ਸ਼ੱਕਰ ਦੀ ਚਾਸ਼ਨੀ ਬਣਾਉਂਦੇ ਸਮੇਂ ਜੇਕਰ ਤੁਸੀਂ ਇੱਕ ਚਮਚ ਦੁੱਧ ਦਾ ਪਾ ਲੈਂਦੇ ਹੋ ਤਾਂ ਇਸ ਤਰ੍ਹਾਂ ਕਰਨ ਦੇ ਨਾਲ ਸਾਰੀ ਮੈਲ ਉਗਲ ਕੇ ਉੱਪਰ ਆ ਜਾਵੇਗੀ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਉਮੀਦ ਆ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਸਾਂਝੇ ਆਗਾਜ਼ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।